ਹੈਲੋ ਐਵਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Japjot Singh Brar ਤੇ। ਹੋਰ ਤੁਸੀਂ ਸਾਰੇ ਕਿਵੇਂ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਾਰਨਿੰਗ ਦਾ ਟਾਈਮ ਹੈ ਜੀ। ਲਓ ਜੀ, ਹੁਣ ਸਭ ਤੋਂ ਪਹਿਲਾਂ ਨਹਾ ਧੋ ਕੇ ਕਰਾਂਗੇ ਪਾਠ, then ਚੱਲਾਂਗੇ ਆਪਾਂ ਦੂਜੇ ਕੰਮਾਂ ਵੱਲ ਨੂੰ। ਹਾਂਜੀ, ਜੇਕਰ ਨਿਊ ਹੋ ਤਾਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਤੇ ਚਲੋ ਜੀ, ਹੁਣ ਆਪਾਂ ਕਰ ਲਈਏ ਪਹਿਲਾਂ ਪਾਠ ਪੂਜਾ ਤੇ then ਚੱਲਾਂਗੇ ਆਪਾਂ ਕਿਚਨ ਵੱਲ ਨੂੰ। ਲਓ ਜੀ, ਆਪਾਂ ਆ ਗਏ ਸੀ ਕਿਚਨ ਵੱਲ ਤੇ ਆਪਾਂ ਸਬਜ਼ੀ ਧਰ ਲਈ ਸੀ ਤੇ ਹੁਣ ਆਪਾਂ ਬਣਾ ਰਹੇ ਰੋਟੀ, ਕਿਉਂਕਿ ਆਪਾਂ ਤੁਹਾਨੂੰ ਪਤਾ ਹਸਬੈਂਡ ਨੇ ਜਾਣਾ ਹੁੰਦਾ ਜੌਬ ਤੇ, ਬੇਬੀ ਨੇ ਸਕੂਲ ਜਾਣਾ ਹੁੰਦਾ। ਸੋ ਆਪਾਂ ਸਭ ਤੋਂ ਪਹਿਲਾਂ ਟਿਫਨ ਰੈਡੀ ਕਰਨੇ ਹੁੰਦੇ ਆ, ਬਾਕੀ ਕੰਮ ਬਾਅਦ ਦੇ ਵਿੱਚ ਹੁੰਦੇ ਆ। ਲਓ ਜੀ, ਇੱਥੇ ਮੈਂ ਬਣਾ ਰਹੀ ਸੀ ਰੋਟੀ। ਮੈਂ ਨਾ ਰੋਟੀ ਬਣਾ ਕੇ ਤੇ ਟਿਫਨ ਪੈਕ ਕਰਾਂਗੇ, ਟਿਫਨ ਪੈਕ ਕਰਕੇ ਭਾਂਡੇ ਵਗੈਰਾ ਮਾਂਜੂੰਗੀ, ਸਾਰਾ ਕੰਮ ਕਰਕੇ ਨਿਬੇੜ ਕੇ ਫਿਰ ਇਹਨਾਂ ਨੂੰ ਭੇਜਣ ਤੋਂ ਬਾਅਦ ਝਾੜੂ ਪੋਚਾ ਰਹਿ ਜਾਂਦਾ ਮੇਨ ਕੰਮ। ਲਓ ਜੀ, ਇੱਥੇ ਆਪਾਂ ਬਣਾ ਲਈ ਸੀ ਰੋਟੀ ਤੇ ਇੱਥੇ ਮੈਂ ਆਲੂ ਉਬਾਲੇ ਸੀ, ਆਲੂ ਉਬਾਲ ਕੇ ਤੇ ਉਹ ਕਰ ਰਹੀ ਸੀ, ਛਿੱਲ ਰਹੀ ਸੀ ਉਹ ਆਲੂ ਉਬਾਲ ਕੇ। ਲਓ ਜੀ, ਇੱਥੇ ਛਿੱਲ ਲਾਂਗੇ ਆਪਾਂ ਆਲੂ। ਤੇ ਇਹ ਤੋਂ ਬਾਅਦ ਹੁਣ ਆਪਾਂ ਆਲੂ ਛਿੱਲ ਕੇ ਤੇ ਉਹ ਤੋਂ ਬਾਅਦ ਹੁਣ ਮੈਂ ਟਿਫਨ ਪੈਕਿੰਗ ਦੀ ਵਾਰੀ ਆ ਗਈ ਸੀ, ਟਿਫਨ ਪੈਕ ਕਰ ਰਹੀ ਸੀ। ਤੇ ਇੱਥੇ ਮੰਮੀ ਨੇ ਕੱਢ ਲਈ ਸੀ ਧਾਰ। ਆਉਰਲੀ ਜਿਹੜੀ ਗਾਂ ਹੈਗੀ ਆ, ਦੇਸੀ ਗਾਂ, ਇਹ ਦੁੱਧ ਦਿੰਦੀ ਆਪਣੀ। ਮੰਮੀ ਨੇ ਕੱਢ ਲਈ ਸੀ ਧਾਰ ਤੇ ਮੈਂ ਪਹਿਲਾਂ ਗਊ ਮਾਤਾ ਰੋਟੀ ਪਾਉਂਦੀ ਹੁੰਦੀ ਪਹਿਲੀ ਰੋਟੀ, ਤੇ ਫਿਰ ਮੈਂ ਗਾਂ ਕੁੱਤੇ ਨੂੰ ਬਾਹਰ ਕੁੰਡੇ ਦੇ ਵਿੱਚ ਪਾਉਂਦੀ ਹੁੰਦੀ ਦੂਜੀ ਰੋਟੀ। ਤੇ ਮੈਂ ਬਾਹਰ ਚਲ ਗਈ ਸੀ ਕਿਉਂਕਿ ਮੰਮੀ ਧਾਰ ਕੱਢੀ ਜਾਂਦੀ ਸੀ। ਫਿਰ ਮੈਂ ਕਿਹਾ ਚਲੋ ਆਉਂਦੀ ਬਾਕੀ ਵਾਪਸੀ ਤੇ ਮੈਂ ਗਾਂ ਨੂੰ ਪਾ ਦੂੰਗੀ, ਓਨਾ ਚਿਰ ਧਾਰ ਨਿਕਲ ਜੂਗੀ। ਤੇ ਇੱਥੇ ਮੰਮੀ ਨੇ ਧਾਰ ਕੱਢ ਲਈ ਸੀ ਤੇ ਹੁਣ ਮੈਂ ਬਾਹਰ ਪਾ ਕੇ ਤੇ ਆ ਕੇ ਗਊ ਮਾਤਾ ਨੂੰ ਦੇਣ ਲੱਗ ਗਈ ਸੀ ਰੋਟੀ। ਤੇ ਚਲੋ ਜੀ, ਮਿਲਦੇ ਨੈਕਸਟ ਕਲਿੱਪ ਦੇ ਨਾਲ। ਹੈਲੋ ਐਵਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Japjot Singh Brar ਤੇ। ਹੋਰ ਤੁਸੀਂ ਸਾਰੇ ਕਿਵੇਂ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਣਾ ਮਾਰਨਿੰਗ ਸਵੇਰ 4 ਵਜੇ ਮੀਂਹ ਪਿਆ, ਸੋ ਇਸੇ ਕਰਕੇ ਜੇ ਆਪਣਾ ਵਿਹੜਾ ਵਗੈਰਾ ਆਪਾਂ ਨਹੀਂ ਸੁੰਬਰਿਆ ਤੇ ਆਪਾਂ ਵਿਹੜੇ ਨੂੰ ਆ ਕੇ ਸੁੰਬਰਾਂਗੇ। ਤੇ ਹੁਣ ਆਪਾਂ ਚੱਲੇ ਚੌਲੇ ਤੇ ਰੱਸੀ ਪਾਉਣ। ਤੇ ਆ ਕੇ ਹਜੇ ਮੰਮੀ ਗੋਹਾ ਸੁੱਟਣਾ ਹੈਗਾ ਤੇ ਆ ਕੇ ਆਪਾਂ ਕਰਦੇ ਹਾਂ ਕੱਪੜੇ ਹਜੇ ਧੋਣ, ਕਿਉਂਕਿ ਮੰਮੀ ਦੀ ਢੂਹੀ ਦੁਖਦੀ ਹੈ, ਤਾਂ ਕੱਪੜੇ ਕੱਢ ਲਾਂਗੇ ਆਪਾਂ ਤੇ ਝਾੜੂ ਲਾ ਦਾਂਗੇ ਤੇ ਸਬਜ਼ੀ ਨੂੰ ਤੜਕਾ ਆ ਕੇ ਲਾਵਾਂਗੇ, ਕਿਉਂਕਿ ਨਾ ਅੱਜ ਛੋਲਿਆਂ ਦੀ ਸਬਜ਼ੀ ਸੀ, ਛੋਲੇ ਉਬਲਣ ਲੱਗੇ ਟਾਈਮ ਲਾਉਂਦੇ। ਉਹ ਤਾਂ ਰਾਤੀ ਭਿਉਂ ਕੇ ਰੱਖੇ ਸੀ, ਪਰ ਪਤਾ ਨਹੀਂ ਕੀ ਗੱਲ, ਛੋਲੇ ਉਬਲਣ ਲੱਗੇ ਟਾਈਮ ਬਹੁਤ ਲਾਤਾ ਅੱਜ। ਵਿੱਚ ਹੀ ਆਲੂ ਉਬਾਲ ਲਏ ਸੀ ਮੈਂ। ਚਲੋ ਜੀ, ਹੁਣ ਚੱਲਦੇ ਆਪਾਂ, ਜਾ ਕੇ ਮਿਲਦੇ ਹਾਂ ਤੁਹਾਨੂੰ। ਲਓ ਜੀ, ਵੇਖੋ ਮੀਂਹ। ਊਂ ਤਾਂ ਰਾਤ ਕੱਲ੍ਹ ਹੀ ਮੈਂ ਦੇਖ ਲਿਆ ਸੀ, ਸੁਬਾਹ ਮਾਰਨਿੰਗ 3 ਵਜੇ ਦਾ ਦੱਸਿਆ ਹੋਇਆ ਸੀ, ਪਰ 4 ਵਜੇ ਪਿਆ, ਉੱਤਰ ਜਾਂਦਾ।
ਲੋ ਜੀ, ਆਪਾਂ ਬਸ ਪਹੁੰਚ ਚੱਲੇ। ਚਲੋ, ਉਹ ਬਾਬੇ ਜ਼ੂਮ ਕਰਕੇ ਦਿਖਾ, ਉਹ ਆ ਗਏ ਇੱਕ ਬਾਬਾ ਜੀ। ਚਲੋ ਜੀ, ਤੁਰ ਕੇ ਸਫ਼ਰ ਤੈਅ ਕਰ। ਮੋਟਰ ਖਾਲਾ ਸੁੱਕਾ ਪਿਆ, ਉੱਪਰ ਦੇ ਚੱਲ ਝੋਨਾ ਲੱਗਾ, ਇੱਧਰ ਵੀ ਝੋਨਾ ਲੱਗਾ। ਰੱਖ ਰਹੇ ਆ ਛੋਟੇ ਛੋਟੇ ਕਦਮ। ਲਓ ਜੀ, ਇੱਕ ਬਾਬਾ ਤਾਂ ਇਹ ਇੱਥੇ, ਆਪਾਂ ਦੂਜੇ ਨੰਬਰ ਤੇ ਮੱਥਾ ਟੇਕਾਂਗੇ। ਪਹਿਲਾਂ ਆਪਾਂ ਉੱਧਰ ਟੇਕ ਕੇ ਆਵਾਂਗੇ। ਠੀਕ ਹੈ। ਆ ਜਿਹੜੀ ਆ ਮੈਂ ਹੁਣ ਤੁਹਾਨੂੰ ਵਿਖਾਈ ਨੇ, ਇੱਥੇ ਤਾਂ ਅਸੀਂ ਤਿੰਨ ਘਰ ਹੀ ਆਉਂਦੇ ਆ। ਤੇ ਜਿਹੜੀ ਹੁਣ ਪਿੱਛੇ ਵਿਖਾਇਆ ਤੁਹਾਨੂੰ ਬਾਬਾ, ਇੱਥੇ ਵਾਹਵਾ ਘਰ ਆਉਂਦੇ ਹੈਗੇ। ਖੁੱਡਾਂ ਵੇਖੋ ਇੱਥੇ, ਮਜ਼ਾ ਹੀ ਹੈ ਯਾਰ। ਆਹ ਪਿੰਡ ਦਾ ਸਵੀਮਿੰਗ ਪੂਲ ਸਾਡਾ, ਮੱਝਾਂ ਦਾ ਸਵੀਮਿੰਗ ਪੂਲ ਫੁੱਲ ਹੋਇਆ ਪਿਆ ਮੀਂਹ ਦੇ ਨਾਲ। ਜੋਤ, ਜੋਤ, ਪੋਹਾ ਖਾਏਗੀ ਫਿਰ ਤੂੰ? ਚੱਲਿਆ ਸਕੂਲ, ਤੋਰੀਏ ਇਹਨਾਂ ਨੂੰ। ਮੇਰਾ ਸਪੂਨ ਰਹਿ ਗਿਆ ਸੀਗਾ ਪਾਉਣ ਵਾਲਾ ਵਿੱਚ, ਪੋਹਾ ਖਾਣਾ ਨਾ। ਲਓ, ਟਿਫਨ ਚ ਪਾਓ ਬੇਟਾ। ਉੱਤੇ ਤੇ ਬਾਏ ਕੌਣ ਕਰੂਗਾ ਮੰਮਾ ਨੂੰ? ਤੇ ਪਿਆਰ ਕੌਣ ਕਰੂਗਾ ਮੰਮਾ ਨੂੰ? Thank you ਬੇਟਾ, ਬਾਏ। ਫਰੈਂਡਸ ਨੂੰ ਸਤਿ ਸ਼੍ਰੀ ਅਕਾਲ ਕਰ ਦਿਓ। ਸਤਿ ਸ਼੍ਰੀ ਅਕਾਲ। ਮੈਂ ਸਕੂਲ ਚੱਲਿਆ ਜੀ, ਕਹਿੰਦਾ ਮੈਂ ਸਕੂਲ ਚੱਲਿਆ। ਬਾਏ ਕਰੋ ਫਰੈਂਡਸ, ਬਾਏ ਬਾਏ।
ਬਾਏ।
ਚਲੋ ਜੀ, ਚਲੋ ਜੀ, ਜਪ ਨੂੰ ਤੋਰੀਏ। ਜਪ ਜੋਤ ਨੂੰ ਆਪਾਂ ਤੋਰ ਰਹੇ ਹਾਂ। ਤੇ ਹੁਣ ਨਾ ਆਪਾਂ ਸਫਾਈਆਂ ਰਹਿੰਦੀਆਂ ਆਪਣੀਆਂ, ਸਫਾਈਆਂ ਕਰਕੇ ਤੇ ਦੁਬਾਰਾ ਨਹਾ ਕੇ ਤੇ ਫਿਰ ਇਹ ਤੋਂ ਬਾਅਦ ਮਿਲਦੇ ਆ, ਕਿਉਂਕਿ ਫੋਨ ਵੀ ਲੋ ਹੈਗਾ ਤੇ ਫੋਨ ਨੂੰ ਲਾਉਂਦੇ ਚਾਰਜ ਤੇ ਕਰਦੇ ਆ ਸਫਾਈਆਂ। ਸਫਾਈਆਂ ਕਰਕੇ ਸਫਾਈਆਂ ਕਰਕੇ ਤੇ ਨਹਾ ਧੋ ਕੇ ਫਿਰ ਮਿਲਾਂਗੇ ਤੁਹਾਨੂੰ, ਫਿਰ ਬ੍ਰੇਕਫਾਸਟ ਕਰਾਂਗੇ। ਟਾਈਮ ਹੋ ਗਿਆ 8 ਵਜੇ ਦਾ, ਆਪਾਂ ਤੁਹਾਨੂੰ ਮਿਲਾਂਗੇ। ਲਓ ਜੀ, ਟਾਈਮ ਹੋ ਗਿਆ 9 ਵੱਜ ਕੇ 10 ਮਿੰਟ ਦਾ ਤੇ ਆਪਾਂ ਕੰਮ ਕਾਰ ਨਿਬੇੜ ਕੇ ਤੇ ਨਹਾ ਕੇ ਹੁਣ ਦੂਜੀ ਵਾਰ ਆ ਗਏ ਹਾਂ। ਤੇ ਭੜਾਸ ਹੋ ਗਈ, ਸੁਬਾਹ ਮੀਂਹ ਪਿਆ ਸੀ ਨਾ, ਤੇ ਉਦੋਂ ਬਾਅਦ ਹੁਣ ਭੜਾਸ ਹੋਈ ਪਈ ਹੈ ਬਿਲਕੁਲ ਤਾਜ਼ ਜਿਹਨੂੰ ਕਹਿੰਦੇ ਤੁਸੀਂ, ਉਹ ਬਿਲਕੁਲ ਹੋਈ ਪਈ ਹੈ। ਹਿਊਮਿਡਿਟੀ ਬਹੁਤ ਜ਼ਿਆਦਾ ਹੋਈ ਪਈ ਹੈ। ਤੇ ਕੰਮ ਓਵਰਆਲ ਆਪਾਂ ਸਾਰੇ ਨਿਬੇੜ ਆਏ ਹਾਂ ਆਪਦੇ, A to Z ਨਿਬੇੜ ਆਏ ਹਾਂ। ਤੇ ਆਪਾਂ ਹੁਣ ਕਰਦੇ ਬ੍ਰੇਕਫਾਸਟ। ਤੇ ਬ੍ਰੇਕਫਾਸਟ ਕਰਨ ਤੋਂ ਪਹਿਲਾਂ ਆਪਾਂ ਪੀਵਾਂਗੇ ਲੱਸੀ। ਤੇ ਬ੍ਰੇਕਫਾਸਟ ਮੇਰਾ ਤੁਹਾਨੂੰ ਪਤਾ ਫੇਵਰੇਟ ਹੈ ਪੋਹਾ। ਮੇਰਾ ਨਹੀਂ, ਮੇਰੇ ਬੇਟੇ ਦਾ ਵੀ ਫੇਵਰੇਟ ਹੈ ਪੋਹਾ। ਲਓ ਜੀ, ਬ੍ਰੇਕਫਾਸਟ ਵਿੱਚ ਆਪਣਾ ਹੈਗਾ ਪੋਹਾ। ਪੋਹੇ ਦਾ ਬ੍ਰੇਕਫਾਸਟ ਕਰਦੇ ਹਾਂ, ਦੱਸਦੇ ਕਿੱਦਾਂ ਬਣਿਆ ਅੱਜ, ਕਰਦੇ ਹਾਂ ਟੇਸਟ। ਲੈਮਨ ਹੈ ਨਹੀਂ ਅੱਜ ਵੀ। ਤੁਸੀਂ ਕਹੋਗੇ ਰੋਜ਼ ਹੀ ਪੋਹਾ ਖਾਂਦੀ, ਪੋਹਾ ਮੈਨੂੰ ਫੇਵਰੇਟ ਹੈ ਪੋਹਾ ਜੀ। ਟਾਈਮ ਹੋ ਗਿਆ 3:45 ਵਜੇ ਦਾ ਤੇ ਮੌਸਮ ਦੇਖੋ ਕਿੰਨਾ ਠੰਡਾ, ਧੁੱਪ ਜੀ ਤਾਂ ਨਾ ਮਾਤਰ ਜੀ ਹੈਗੀ ਤੇ ਹਵਾ ਚੱਲੀ ਜਾਂਦੀ। ਦੇਖੋ ਇੱਥੇ ਕਿੰਨੀ ਹਵਾ ਚੱਲੀ ਜਾਂਦੀ। ਅੱਜ ਸੁਬਾਹ ਤੁਹਾਨੂੰ ਦੱਸਾਂ ਤਾਂ ਸੁਬਾਹ 3 ਵਜੇ ਮੀਂਹ ਪਿਆ ਸੀ, 3 ਨਹੀਂ, 4 ਕੁ ਵਜੇ ਮੀਂਹ ਪਿਆ ਸੀ। ਉਦੋਂ ਕੀ ਪਤਾ ਕਿੱਧਰੋਂ ਮਿੰਟ 'ਚ ਹੀ ਬੱਦਲ ਬਾਹਰ ਆਉਂਦਾ ਸਾਉਣ ਦੇ ਮਹੀਨੇ ਤਾਂ, ਉਦੋਂ ਹੀ ਪਤਾ ਲੱਗਦਾ ਜਦੋਂ ਮੀਂਹ ਆ ਜਾਂਦਾ। ਲਓ ਜੀ, ਜਪਜੋਤ ਦੇ ਕੰਮ ਦੇਖ ਲਓ। ਇਹ ਨਾ ਆਉਂਦੀ ਬਾਕੀ ਸਕੂਲ ਤੋਂ ਜੂਸ ਪੀ ਕੇ ਆਉਂਦਾ ਹੁੰਦਾ ਤੇ ਹੁਣ ਉਹਨੂੰ ਆਏਂ ਆ ਕਿ ਐਂ ਕਰਕੇ ਮਸ਼ੀਨ ਦੇ ਵਿੱਚੋਂ ਜੂਸ ਕੱਢਦੇ ਆ। ਪੁੱਤ, ਕੀ ਕਰੀ ਜਾਂਦੇ ਹੋ ਬੇਟਾ? ਓ ਬੇਟਾ, ਜੂਸ ਵੇਖਿਓ, ਉਹਨੂੰ ਪਤਾ ਐਂ ਕਰਕੇ ਗੰਨੇ ਮਸ਼ੀਨ ਦੇ ਵਿੱਚ ਪਾਉਂਦੇ ਨੇ। ਦੇਖੋ ਸਹੀ ਇਹਦਾ ਕੰਮ। ਅੱਛਾ, ਐਂ ਕਰਕੇ ਪਾਉਂਦੇ ਮਸ਼ੀਨ ਵਾਲੇ, ਹੈਂ? ਐਂ ਕਰਕੇ। ਪਹਿਲਾਂ ਮੈਥੋਂ ਵੀਡੀਓ ਨਹੀਂ ਬਣਾਈ ਗਈ ਤੇ ਇਹ ਪਹਿਲਾਂ ਪਤਾ ਕੀ ਕਰਦਾ ਆ, ਪਾ ਕੇ ਇਹਦੇ ਵਿੱਚ ਤੇ ਗਲਾਸ, "ਮੰਮਾ, ਜੂਸ ਦਾ ਗਲਾਸ, ਪੈਸੇ ਦੇ ਦਿਓ, ਪੈਸੇ ਮੈਨੂੰ ਹੁਣ," ਕਹਿੰਦਾ। ਹਾਂਜੀ, ਇਹਦੇ ਤੁਸੀਂ ਉਹ ਨਾ ਸੋਚੋ ਜੇ ਇਹਦੇ ਕਿਉਂ ਮਤਲਬ ਜੂੜਾ ਕਿਉਂ ਨਹੀਂ ਕੀਤਾ। ਇਹਦੇ ਨਾ ਵਾਲ ਜਿਵੇਂ ਕੱਲ੍ਹ ਨੂੰ ਸੰਡੇ ਹੈਗਾ, ਸੁਬਾਹ ਸੁਬਾਹ ਮਾਰਨਿੰਗ ਇਹ ਤਾਂ 7 ਵਜੇ ਨਹਾ ਲੈਂਦਾ ਹੈਗਾ ਤੇ ਹੁਣ ਸ਼ਾਮ ਦਾ ਟਾਈਮ ਹੈਗਾ 6 ਕੁ ਵਜੇ ਦਾ ਤੇ ਇਹਦੇ ਨਾਲ ਕੁਛ ਵਾਲ ਜਿਵੇਂ ਜੂੜਾ ਕਰਦੇ ਆਪਾਂ ਬੱਚੇ ਦੇ ਖਿੱਚੇ ਜਿਹੇ ਜਾਂਦੇ ਆ, ਉਸ ਤਰ੍ਹਾਂ ਹੋਏ ਪਏ। ਸੋ ਆਪਾਂ ਇਸ ਕਰਕੇ ਇਹਦੇ ਇਸ ਟਾਈਮ ਪੋਨੀਆਂ ਕਰਦੇ ਨੇ ਕਿਉਂਕਿ ਸੁਬਾਹ ਤਾਂ ਨਹਾ ਲੈਣਾ, ਰਾਤ ਹੀ ਕੱਢਣੀ ਹੁੰਦੀ ਆ। ਸੁਬਾਹ 7 ਵਜੇ ਤਾਂ ਨਹਾ ਹੀ ਲੈਂਦਾ। ਦੇਖੋ ਜੂਸ ਕੱਢਦਾ। ਬੇਟਾ, ਮੈਨੂੰ ਵਨ ਗਿਲਾਸ ਜੂਸ ਦਾ ਬਣਾ ਕੇ ਦਿਓ। ਦੇਖਿਓ ਹੁਣ ਕਿਵੇਂ ਬਣਾ। ਪਹਿਲਾਂ ਗੰਨਾ ਤਾਂ ਲਾ ਲਓ ਮਸ਼ੀਨ 'ਚ, ਗੰਨਾ ਲਾ ਲਓ ਆਪਦਾ ਮਸ਼ੀਨ 'ਚ, ਗੰਨਾ ਲਾ ਲਓ ਮਸ਼ੀਨ 'ਚ।
ਗੰਨਾ ਲਾ ਲਓ ਮਸ਼ੀਨ 'ਚ। ਉਹ ਜਿਵੇਂ ਵੇਖਦਾ ਨਾ, ਉਵੇਂ ਮਸ਼ੀਨ 'ਚ ਗੰਨਾ ਲਾਉਂਦਾ। ਉਹ ਜੀ ਗਲਾਸ ਜੂਸ ਦਾ ਆ ਗਿਆ। Thank you ਬੇਟਾ। ਜੂਸ ਬਣਾਈ ਜਾਂਦਾ। ਲੋ ਜੀ, ਇੱਥੇ ਈਵਨਿੰਗ ਦਾ ਟਾਈਮ ਸੀ ਤੇ ਟਿਊਸ਼ਨ ਆਪਾਂ ਪੜ੍ਹਾ ਲਈ ਸੀ 4 ਤੋਂ 6, ਤੇ ਉਦੋਂ ਬਾਅਦ ਜਪਜੋਤ ਨੂੰ ਨਵਾ ਧਵਾ ਦਿੱਤਾ ਸੀਗਾ ਤੇ ਇੱਥੇ ਆ ਗਈ ਸੀ ਜਪਜੋਤ ਦੇ ਪਾਪਾ ਤੇ ਜਪਜੋਤ ਲੈ ਰਿਹਾ ਸੀ ਝੂਟਾ ਤੇ ਮੈਂ ਲਾ ਰਹੀ ਸੀ ਵਿਹੜੇ 'ਚ ਝਾੜੂ। ਮੈਂ ਕਹਿੰਦਾ ਦੋ ਟਾਈਮ ਜੇ ਲੱਗ ਜਾਵੇ, ਵੈਸੇ ਤਾਂ ਹੁਣ ਦਿਨ ਛੋਟੇ ਹੋ ਜਾਣਗੇ, ਫਿਰ ਲੱਗਿਆ ਨਹੀਂ ਕਰਨਾ ਸ਼ਾਮ ਨੂੰ। ਵੈਸੇ ਜੇ ਦੋ ਟਾਈਮ ਲੱਗ ਜਾਏ ਨਾ, ਫਿਰ ਸੁਬਾਹ ਖੇਚਲ ਘੱਟ ਹੁੰਦੀ ਵਿਹੜੇ ਦੀ, ਜੇ ਸ਼ਾਮ ਨੂੰ ਝਾੜੂ ਲੱਗ ਜਾਵੇ। ਤੇ ਇੱਥੇ ਮੈਂ ਲਾ ਰਹੀ ਸੀ ਦਵਾ ਦਵ ਝਾੜੂ, ਕਿਉਂਕਿ ਟਾਈਮ 'ਚੋਂ ਜਿੰਨਾ ਕੁ ਟਾਈਮ ਬਚਦਾ, ਉਸ ਅਕੋਰਡਿੰਗ ਮੈਂ ਕੋਈ ਨਾ ਕੋਈ ਕੰਮ ਕੱਢ ਹੀ ਦਿੰਦੀ ਹੁੰਦੀ, ਪੂਰਾ ਕਰ ਹੀ ਲੈਂਦੀ ਹੁੰਦੀ ਸੁਬਾਹ ਤੋਂ ਪਹਿਲਾਂ। ਚਲੋ ਜੀ, ਤੁਸੀਂ ਹਿਸਾਬ ਲਾ ਲਓ, ਗਰਮੀ ਤਾਂ ਕੋਈ ਫਾਇਦਾ ਜਿਹਾ ਨਹੀਂ ਹੋਇਆ ਕਹਿ ਸਕਦੇ ਮੀਂਹ ਦਾ ਨਾ, ਕਿਉਂਕਿ ਗਰਮੀ ਓਨੀ ਆ, ਹਿਊਮਿਡਿਟੀ ਜ਼ਿਆਦਾ ਹੋ ਜਾਂਦੀ ਹੈ ਜਦੋਂ ਮੀਂਹ ਪੈਂਦਾ, ਹਮੇਸ਼ਾ ਹਿਊਮਿਡਿਟੀ ਜ਼ਿਆਦਾ ਹੋ ਜਾਂਦੀ ਬਸ, ਉਹਦੇ ਕਰਕੇ ਕੋਈ ਸਵਾਦ ਜਿਹਾ ਨਹੀਂ ਆਉਂਦਾ। ਮੀਂਹ ਤਾਂ ਐਂ ਹੁੰਦਾ ਲਗਾਤਾਰ ਦੋ ਤਿੰਨ, ਫਿਰ ਆਏਂ ਆ, ਫਿਰ ਕੋਈ ਕੰਮ ਧੰਦੇ ਸਾਰੇ ਠਹਿਰ ਜਾਂਦੇ। ਜੇ ਮੀਂਹ ਜ਼ਿਆਦਾ ਪੈ ਜੇ ਫਿਰ ਤੁਹਾਨੂੰ ਪਤਾ ਰੋਡ ਭਰ ਜਾਂਦੇ ਆ, ਕੰਮ ਧੰਦੇ ਸਾਰੇ ਠਹਿਰ ਜਾਂਦੇ ਆ। ਤੇ ਕੰਮਾਂ ਨਾਲ ਹੀ ਆ, ਜੇ ਕੰਮ ਧੰਦੇ ਅਗਲਾ ਕਰੂਗਾ ਤੇ ਖਾਊਗਾ ਕਿੱਥੋਂ? ਜੇ ਕੰਮ ਨਾ ਕਰੂਗਾ ਤਾਂ ਖਾਊਗਾ ਕਿੱਥੋਂ? ਸੋ ਇਹ ਵੀ ਔਖਾ ਹੋ ਜਾਂਦਾ ਫਿਰ। ਕਹਿੰਦੇ ਚਲੋ ਜੀ, ਜਿਵੇਂ ਚੱਲਦੀ ਪਈ ਲਾਈਫ ਉਹਨੂੰ ਇੰਜੋਏ ਕਰੋ, ਵੈਸੇ ਮੇਰਾ ਕਹਿਣਾ ਤਾਂ ਇਹੀ ਹੈ। ਲਓ ਜੀ, ਆਪਣਾ ਕੰਮ ਨਿਬੜ ਗਿਆ ਰੋਟੀ ਦਾ ਤੇ ਹੁਣ ਆਪਣਾ ਦਾਲ ਨਾ ਸੁਬਾਹ ਅੱਜ ਕੀ ਹੋਇਆ ਸੀ, ਤੁਹਾਨੂੰ ਦੱਸਿਆ ਸੀ ਨਾ, ਛੋਲੇ ਉਬਲਣੇ ਤੇ ਛੋਲੇ ਤੁਹਾਨੂੰ ਪਤਾ ਰਾਤੀ ਉਹ ਤਾਂ ਗਰਮ ਪਾਣੀ 'ਚ ਪਾ ਕੇ ਰੱਖਤੇ ਸੀ ਤੇ ਪਤਾ ਨਹੀਂ ਕੀ ਗੱਲ, ਛੋਲਿਆਂ ਨੇ ਬੜਾ ਟਾਈਮ ਲਿਆ ਤੇ ਫਿਰ ਅੱਜ ਲੇਟ ਹੋ ਗਈ ਸੀ ਸਬਜ਼ੀ ਟਿਫਨ ਵਾਸਤੇ। ਤੇ ਫਿਰ ਮੈਂ ਸੁੱਕੇ ਆਲੂ ਜਿਹੜੇ ਉਬਾਲੇ ਹੋਏ ਸੀ ਸਬਜ਼ੀ 'ਚ ਪਾਉਣੇ ਸੀ, ਉਹਨਾਂ ਨੂੰ ਹੀ ਤੜਕਾ ਲਾ ਕੇ ਇਹਨਾਂ ਦੇ ਟਿਫਨ 'ਚ ਭੇਜਤਾ ਸੀ। ਤੇ ਫਿਰ ਛੋਲਿਆਂ ਦੀ ਸਬਜ਼ੀ ਮੈਂ ਬਣਾਈ ਉਦੋਂ ਬਾਅਦ ਜਦ ਚਲੇ ਗਏ। ਤੇ ਫਿਰ ਉਹ ਆਪਣੀ ਸਬਜ਼ੀ ਤਾਂ ਉਵੇਂ ਪਈ ਆ, ਸੋ ਹੁਣ ਆਪਾਂ ਖਾਵਾਂਗੇ ਛੋਲਿਆਂ ਦੀ ਸਬਜ਼ੀ, ਫਰਿੱਜ 'ਚ ਪਈ ਆ, ਗਰਮ ਕਰ ਲਈ ਹੁੰਦੇ ਆ, ਉਹਨੂੰ ਖਾ ਲਾਂਗੇ ਆਪਾਂ। ਕਾਲੇ ਛੋਲੇ ਸਬਜ਼ੀ। ਚਲੋ ਜੀ, ਮਿਲਦੇ ਰੋਟੀ ਖਾ ਕੇ। ਕੁੜਤੇ ਪਜਾਮੇ ਤੇ ਬੜਾ ਟਾਈਮ ਲੱਗਦਾ ਸਲਵਾਰ ਸੂਟਾਂ ਨਾਲੋਂ। ਸਲਵਾਰ ਸੂਟ ਤੇ ਇੰਨਾ ਟਾਈਮ ਨਹੀਂ ਲੱਗਦਾ। ਸਲਵਾਰ ਸੂਟ ਤੇ ਦੋ ਬੁੜੀ ਦੀਆਂ ਕਮੀਜ਼ ਦੀਆਂ ਤਰੀਜਾਂ ਹੁੰਦੀਆਂ ਤੇ ਦੋ ਹੁੰਦੀਆਂ ਸਲਵਾਰ ਦੀਆਂ, ਚਾਰ ਤਰੀਜਾਂ ਹੁੰਦੀਆਂ ਨੇ ਤੇ ਮਿੰਟ ਲੱਗਦਾ। ਉਹ ਆਇਆ ਜੇ ਇੱਕ ਹੀ ਸੂਟ ਕੀਤਾ ਤੇ ਭਿੱਜ ਗਈ ਆ ਜੇ ਇੰਨੇ 'ਚ ਹੀ। ਵਾਹ, ਅੱਜ ਨਹਾ ਕੇ ਨਹੀਂ ਆਈ ਤੇ ਮੇਰਾ ਤਾਂ ਵੀ ਸਿਸਟਮ ਸਾਰਾ ਖਰਾਬ ਹੀ ਹੋ ਜਾਂਦਾ। ਚੰਗਾ ਹੀ ਹੋਇਆ। ਉਹ ਯਾਦ ਆ ਗਿਆ, ਮੈਂ ਕਿਹਾ ਮੇਰੇ ਕੱਪੜੇ ਪਏ ਤੇ ਫਿਰ ਨਾ ਜੇ ਪ੍ਰੈਸ ਕੀਤਾ ਹੋਵੇ ਤਾਂ ਮੈਂ ਤੁਹਾਨੂੰ ਦੱਸਿਆ ਭੱਜ ਕੇ ਚੀਜ਼ ਪਾ ਲੈਂਦਾ ਬੰਦਾ। ਨਾ ਪ੍ਰੈਸ ਕੀਤਾ ਹੋਵੇ, ਪਹਿਲਾਂ ਪ੍ਰੈਸ ਕਰਨ ਦੀ ਘਾਲ ਹਰੇਕ ਨੂੰ ਹੁੰਦੀ ਹੋਊਗੀ। ਜਦੋਂ ਕਿਤੇ ਜਾਣਾ ਨਾ, ਐਨ ਟਾਈਮ ਤੇ ਪ੍ਰੈਸ ਕਰਕੇ ਪਾਉਣੇ ਬੜੇ ਔਖੇ ਲੱਗਦੇ ਆ। ਇੱਕ ਤਾਂ ਬੰਦੇ ਨੇ ਜਾਣਾ ਹੁੰਦਾ, ਇੱਕ ਕੱਪੜੇ ਪ੍ਰੈਸ ਕਰੋ, ਬੜਾ ਔਖਾ ਜਿਹਾ ਕੰਮ ਹੁੰਦਾ। ਪਹਿਲਾਂ ਕਰੇ ਪਏ, ਹੁਣ ਬੰਦੇ ਨੂੰ ਕੋਈ ਟੈਨਸ਼ਨ ਨਹੀਂ, ਤੇ ਕੱਪੜੇ ਕੱਢ ਕੇ ਬੰਦਾ ਰੱਖ ਕੇ, ਚਲੋ ਜੀ ਨਹਾ ਧੋ ਕੇ ਤੇ ਕੱਪੜੇ ਪਾ ਲੈਂਦਾ।
ਲਓ ਜੀ, ਆਪਾਂ ਆ ਗਏ ਸੀ ਨਹਾ ਧੋ ਕੇ ਤੇ ਹਿਊਮਿਡਿਟੀ ਬਾਹਲੀ ਹੋ ਜਾਂਦੀ, ਤੁਹਾਨੂੰ ਪਤਾ ਮੀਂਹ ਪੈਣ ਤੋਂ ਬਾਅਦ ਭੜਾਸ ਜਿਹੀ ਬਹੁਤ ਜ਼ਿਆਦਾ ਹੋ ਜਾਂਦੀ ਹੈ। ਤੇ ਹੁਣ ਮੈਂ ਆ ਗਈ ਸੀ ਨਹਾ ਧੋ ਕੇ, ਰੋਟੀ ਪਾਣੀ ਆਪਾਂ ਖਾ ਲਿਆ ਸੀ, ਕੱਪੜੇ ਪ੍ਰੈਸ ਕਰ ਲਏ ਸੀ ਤੇ ਟਾਈਮ ਹੋ ਗਿਆ, ਪਤਾ ਨਹੀਂ ਕਿੰਨਾ ਕੁ ਟਾਈਮ ਹੋ ਗਿਆ, ਦੇਖਿਆ ਨਹੀਂ ਮੈਂ। ਤੇ ਚਲੋ ਜੀ, ਬਸ ਹੁਣ ਮੈਂ ਨਾ ਓਵਰਆਲ ਮੇਰਾ ਕੰਮ ਨਿਬੜ ਗਿਆ। ਮੈਂ ਪੀਣਾ ਸੀ ਲੱਸੀ ਦਾ ਗਲਾਸ, ਰੋਟੀ ਤੋਂ ਪਹਿਲਾਂ ਪੀਂਦੀ ਹੁੰਦੀ ਹਾਂ, ਬਟ ਅੱਜ ਮੈਂ ਨਾ ਰੋਟੀ ਤੋਂ ਪਹਿਲਾਂ ਮੈਂ ਨਾ ਭੁੱਲ ਗਈ ਸੀ ਮੈਂ। ਸੋ ਆਪਾਂ ਹੁਣ ਪੀ ਲਾਂਗੇ ਲੱਸੀ ਦਾ ਗਲਾਸ। ਤੇ ਪੀ ਕੇ ਲੱਸੀ ਦਾ ਗਲਾਸ, ਉਦੋਂ ਬਾਅਦ ਐਡੀਟਿੰਗ ਕਰਦੇ ਹਾਂ। ਤੇ ਐਡੀਟਿੰਗ ਕਰਕੇ ਆਪਾਂ ਹੁਣ ਬਸ ਉਦੋਂ ਬਾਅਦ ਕੀ, ਬਸ ਟਾਈਮ ਉਦੋਂ ਨੂੰ ਆਪਣਾ ਸੌਣ ਦਾ ਹੋ ਜੂ, ਜਦੋਂ ਨੂੰ ਐਡੀਟਿੰਗ ਵਗੈਰਾ ਹੋਊਗੀ। ਹਾਲ ਤੱਕ ਤੱਕ ਦੇ। ਹਾਂਜੀ, ਜੇਕਰ ਤੁਹਾਨੂੰ ਸਾਡੇ ਵੀਡੀਓਜ਼ ਵਧੀਆ ਲੱਗਦੇ, ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਤੇ ਬਾਕੀ ਇੱਕ ਛੋਟਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵਲੌਗਸ ਕਿੱਦਾਂ ਦੇ ਲੱਗਦੇ ਨੇ। ਤੇ ਬਾਕੀ ਇੱਕ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਲਓ ਤਾਂ ਜੋ ਵੀਡੀਓ ਦੀ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਬਾਕੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ, ਫੁੱਲ ਵਾਚ ਕਰੋਗੇ ਤਾਂ ਹੀ ਸਪੋਰਟ ਕਰ ਸਕਦੇ ਹੋ ਸਾਨੂੰ। ਵੀਡੀਓ ਲਾਈਕ ਵੀ ਕਰਿਆ ਕਰੋ ਤੇ ਫੁੱਲ ਵਾਚ ਕਰਿਆ ਕਰੋ ਤੇ ਸਪੋਰਟ ਕਰਿਆ ਕਰੋ, ਫਿਰ ਮੋਟੀਵੇਟ ਹੋ ਕੇ ਬੰਦਾ ਵੀਡੀਓਜ਼ ਅਪਲੋਡ ਕਰਦਾ ਬਣਾਉਣ ਦੀ। ਫਿਰ ਇੱਦਾਂ ਹੁੰਦਾ ਕਿ ਹਾਂ, ਸਾਨੂੰ ਵੇਖਣ ਵਾਲੇ ਹੈਗੇ ਆ ਨਾ ਭਈ, ਉਹਨਾਂ ਦੇ ਲਈ ਆਪਾਂ ਵੀਡੀਓ ਨੂੰ ਤਿਆਰ ਕਰਨਾ ਕਿ ਉਡੀਕ ਕਰਦੇ ਆਪਾਂ ਨੂੰ ਇੱਦਾਂ ਹੁੰਦਾ ਨਾ। ਸੋ ਪਲੀਜ਼ ਮੋਟੀਵੇਟ ਕਰਿਆ ਕਰੋ। ਜਸਟ ਤੁਸੀਂ ਕੀ ਕਰਨਾ, ਇੱਕ ਕਮੈਂਟ ਕਰਨਾ ਹੈਗਾ, ਲਾਈਕ ਕਰਨਾ ਤੇ ਇੱਕ ਤੁਸੀਂ ਵੀਡੀਓ ਨੂੰ ਫੁੱਲ ਵਾਚ ਕਰਨਾ। ਚਲੋ ਜੀ, ਮਿਲਦੇ ਫਿਰ ਨੈਕਸਟ ਵੀਡੀਓ ਦੇ ਨਾਲ।